ਬਿਨਾਂ ਕੰਮ ਕਰਵਾਏ ਹੀ ਲੋਕਾਂ ਨੂੰ ਖਾਲੀ ਹੱਥ ਮੁੜਨਾ ਪੈ ਰਿਹਾ। ਹੜਤਾਲ ਦੇ ਵਿਚਾਲੇ ਲੁਧਿਆਣਾ ਦੇ ਵਿੱਚ ਤਹਿਸੀਲਦਾਰਾਂ ਦੀ ਵੱਡੀ ਮੀਟਿੰਗ ਜਾਰੀ ਹੈ, ਜਿੱਥੇ ਅੰਦੋਲਨ ਦੀ ਅਗਲੀ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ। ਤਾਂ ਸਿੱਧੇ ਤੌਰ ਤੇ ਖਬਰ ਆਮ ਜਨਤਾ, ਆਮ ਲੋਕਾਂ ਦੇ ਨਾਲ ਵੀ ਜੁੜੀ ਹੋਈ ਹੈ, ਕਿਉਂਕਿ ਹਰ ਰੋਜ਼ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਤਹਿਸੀਲਾਂ ਦੇ ਨਾਲ ਵਾਹ ਪੈਂਦਾ ਹੈ। ਵੱਡੀ ਗਿਣਤੀ ਵਿੱਚ ਲੋਕ ਇੰਤਕਾਲ ਕਰਵਾਉਣ ਦੇ ਲਈ, ਰਜਿਸਟਰੀਆਂ ਕਰਵਾਉਣ ਦੇ ਲਈ, ਹੋਰ ਦਫ਼ਤਰੀ ਕੰਮਕਾਜ ਕਰਵਾਉਣ ਦੇ ਲਈ ਤਹਿਸੀਲਾਂ ਦੇ ਵਿੱਚ ਜਾਂਦੇ ਨੇ, ਪਰ ਪੰਜਾਬ ਭਰ ਦੇ ਵਿੱਚ ਹੜਤਾਲ ਤੇ ਚਲੇ ਗਏ ਨੇ ਤਹਿਸੀਲਦਾਰ। ਵਿਜੀਲੈਂਸ ਦੇ ਐਕਸ਼ਨ ਦੇ ਖਿਲਾਫ ਦਰਅਸਲ ਤਹਿਸੀਲਦਾਰਾਂ ਦੇ ਵੱਲੋਂ ਇਹ ਹੜਤਾਲ ਕੀਤੀ ਜਾ ਰਹੀ ਹੈ। ਤਹਿਸੀਲਾਂ ਦੇ ਵਿੱਚ ਕੰਮ ਕਰਵਾਉਣ ਆਏ ਲੋਕ ਜੋ ਕਿ ਖੱਜਲ ਖੁਆਰ ਹੋ ਰਹੇ ਨੇ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਤੇ ਇੰਤਕਾਲ ਨਹੀਂ ਹੋ ਰਹੀਆਂ, ਕਿਉਂਕਿ ਪਹਿਲਾਂ ਹੀ ਰਜਿਸਟਰੀਆਂ ਦੀ ਇੱਕ ਬਕਾਇਦਾ ਤਾਰੀਖ ਮਿਲਦੀ ਹੈ, ਇੱਕ ਅਪਾਇੰਟਮੈਂਟ ਹੁੰਦੀ ਹੈ, ਉਸ ਲਿਹਾਜ਼ ਦੇ ਨਾਲ ਲੋਕ ਤਹਿਸੀਲਾਂ ਦੇ ਵਿੱਚ ਪਹੁੰਚਦੇ ਨੇ। ਪਰ ਤਹਿਸੀਲਦਾਰਾਂ ਦੇ ਹੜਤਾਲ ਤੇ ਚਲੇ ਜਾਣ ਕਾਰਨ ਲੋਕਾਂ ਦੀ ਜਿਹੜੀ ਕਿ ਖੱਜਲ ਖੁਆਰੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਹੜਤਾਲ ਦੇ ਵਿਚਾਲੇ ਹੀ ਲੁਧਿਆਣਾ ਦੇ ਵਿੱਚ ਤਹਿਸੀਲਦਾਰਾਂ ਦੀ ਵੱਡੀ ਮੀਟਿੰਗ ਜਾਰੀ ਹੈ, ਜਿੱਥੇ ਅੰਦੋਲਨ ਦੀ ਅਗਲੀ ਰੂਪਰੇਖਾ ਤਿਆਰ ਕੀਤੀ ਜਾ ਰਹੀ ਹੈ। ਤਾਂ ਸਿੱਧੇ ਤੌਰ ਤੇ ਇਹ ਖਬਰ ਆਮ ਜਨਤਾ, ਆਮ ਲੋਕਾਂ ਦੇ ਨਾਲ ਵੀ ਜੁੜੀ ਹੋਈ ਹੈ ਕਿ ਜਦੋਂ ਤਹਿਸੀਲਾਂ ਦਾ ਕੰਮਕਾਜ ਠੱਪ ਹੋ ਜਾਵੇ, ਤਹਿਸੀਲਦਾਰ ਹੜਤਾਲ ਤੇ ਚਲੇ ਜਾਣ, ਤਾਂ ਸੁਭਾਵਿਕ ਹੈ ਕਿ ਲੋਕਾਂ ਦੀ ਵੀ ਫਿਰ ਖੱਜਲ ਖੁਆਰੀ ਇਸ ਦੇ ਨਾਲ ਵੱਧ ਜਾਂਦੀ ਹੈ। ਤਾਂ ਪੰਜਾਬ ਭਰ ਦੇ ਵਿੱਚ ਤਹਿਸੀਲਦਾਰ ਹੜਤਾਲ ਤੇ ਚਲੇ ਗਏ ਨੇ। ਵਿਜੀਲੈਂਸ ਦੇ ਐਕਸ਼ਨ ਦੇ ਖਿਲਾਫ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਹੈ। ਤਹਿਸੀਲਾਂ ਦੇ ਵਿੱਚ ਕੰਮ ਕਰਾਉਣ ਆਏ ਲੋਕਾਂ ਨੂੰ ਜੋ ਕਿ ਖੱਜਲ ਖੁਆਰੀ ਦਾ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਰਜਿਸਟਰੀਆਂ ਤੇ ਇੰਤਕਾਲ ਨਹੀਂ ਹੋ ਰਹੀਆਂ, ਬਿਨਾਂ ਕੰਮ ਕਰਵਾਏ ਹੀ ਲੋਕਾਂ ਨੂੰ ਵਾਪਸ ਮੁੜਨਾ ਪੈ ਰਿਹਾ ਹੈ, ਕਿਉਂਕਿ ਦੂਰੋਂ ਦੂਰੋਂ ਲੋਕ ਜਿਹੜੇ ਕਿ ਤਹਿਸੀਲਾਂ ਦੇ ਵਿੱਚ ਕੰਮਕਾਜ ਕਰਵਾਉਣ ਦੇ ਲਈ ਪਹੁੰਚਦੇ ਨੇ, ਪਰ ਜਦੋਂ ਕੰਮ ਨਾ ਹੋਵੇ, ਇਸ ਤਰੀਕੇ ਦੇ ਨਾਲ ਤਹਿਸੀਲ ਦੇ ਵਿੱਚੋਂ ਦਫ਼ਤਰ ਤੋਂ ਵਾਪਸ ਮੁੜਨਾ ਪਵੇ, ਤਾਂ ਜ਼ਰੂਰ ਲੋਕਾਂ ਦੀ ਖੱਜਲ ਖੁਆਰੀ ਆਪਣੇ ਆਪ ਦੇ ਇਸ ਦੇ ਨਾਲ ਹੋਰ ਵੀ ਵੱਧ ਜਾਂਦੀ ਹੈ। ਤਾਂ ਸਿੱਧਾ ਰੁਖ ਕਰਾਂਗੇ ਲੁਧਿਆਣਾ ਦਾ, ਜਿੱਥੋਂ ਮੇਰੇ ਸਹਿਯੋਗੀ ਰਜਿੰਦਰ ਕੁਮਾਰ ਲਾਈਵ ਜੁੜ ਚੁੱਕੇ ਨੇ। ਰਜਿੰਦਰ, ਇਹ ਵੱਡੀ ਖਬਰ ਜਿੱਥੇ ਸਿੱਧੇ ਤੌਰ ਤੇ ਤਹਿਸੀਲਾਂ ਦੇ ਨਾਲ, ਤਹਿਸੀਲਦਾਰਾਂ ਦੇ ਨਾਲ ਜੁੜੀ ਹੋਈ ਹੈ, ਆਮ ਜਨਤਾ ਦੇ ਨਾਲ ਵੀ ਜੁੜੀ ਹੋਈ ਹੈ। ਜੇਕਰ ਤਹਿਸੀਲਾਂ ਦਾ ਕੰਮ ਠੱਪ ਹੋਵੇਗਾ ਤਾਂ ਲੋਕਾਂ ਦੀ ਵੀ ਖੱਜਲ ਖੁਆਰੀ ਵੱਧਦੀ ਹੈ। ਆ ਕਿੰਨੇ ਦਿਨ ਦੀ ਹੜਤਾਲ ਦਾ ਇਹ ਐਲਾਨ ਕੀਤਾ ਗਿਆ ਹੈ, ਇਹਨਾਂ ਦੀਆਂ ਮੰਗਾਂ ਕੀ ਨੇ, ਕੀ ਕੋ ਜਾਣਕਾਰੀ, ਵਿਸਥਾਰ ਦੇ ਨਾਲ ਜਾਣਕਾਰੀ ਦਿਓ।
ਦੇਖੋ ਪਰਮਿੰਦਰ, ਬਿਲਕੁਲ ਜਿਹੜਾ ਰੈਵਨਿਊ ਅਧਿਕਾਰੀਆਂ ਦੇ ਵੱਲੋਂ ਅੱਜ ਜਿਹੜੀ ਆ ਕਲਮ ਛੋੜ ਹੜਤਾਲ ਦਾ ਜਿਹੜਾ ਐਲਾਨ ਕੀਤਾ ਗਿਆ, ਇਸ ਦੇ ਵਿੱਚ ਵਿੱਚ ਪਟਵਾਰੀ, ਕਨਗੋ ਅਤੇ ਤਹਿਸੀਲਦਾਰ ਜਿਹੜੇ ਨੇ ਉਹ ਸ਼ਾਮਲ ਨੇ। ਹਾਲਾਂਕਿ ਡੀਸੀ ਦਫ਼ਤਰ ਦੇ ਜਿਹੜੇ EMPLOYEE ਉਹ ਵੀ ਕਿਤੇ ਨਾ ਕਿਤੇ ਸਮਰਥਨ ਕਰ ਰਹੇ ਨੇ, ਉਹਨਾਂ ਵੱਲੋਂ ਵੀ ਕਲਮ ਛੋੜ ਦਾ ਜਿਹੜਾ ਐਲਾਨ ਕੀਤਾ ਗਿਆ। ਔਰ ਇਸੇ ਦੇ ਚੱਲਦੇ ਲੁਧਿਆਣਾ ਦੇ ਜਿਹੜਾ ਗੁਰੂ ਨਾਨਕ ਭਵਨ ਦੇ ਵਿੱਚ ਜਿਹੜੀ ਇਹ ਬੈਠਕ ਆ ਉਹ ਹੋ ਰਹੀ ਆ ਔਰ ਤਮਾਮ ਜਿਹੜੇ ਕਿਹਾ ਜਾ ਸਕਦਾ ਕਿ ਤਹਿਸੀਲਦਾਰ ਨੇ, ਰੈਵਨਿਊ ਅਧਿਕਾਰੀ ਨੇ, ਉਹ ਕਿਤੇ ਨਾ ਕਿਤੇ ਇੱਥੇ ਮੀਟਿੰਗ ਕਰ ਰਹੇ ਨੇ। ਉਹਨਾਂ ਦੇ ਵੱਲੋਂ ਜਿਹੜਾ ਵੱਡਾ ਐਲਾਨ ਕੀਤਾ ਗਿਆ ਕਿ ਇਸ ਮੀਟਿੰਗ ਤੋਂ ਬਾਅਦ ਜਿਹੜਾ ਇੱਕ ਵੱਡਾ ਫੈਸਲਾ ਲਿਆ ਜਾਵੇਗਾ। ਹਾਲਾਂਕਿ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਇਸ ਮੀਟਿੰਗ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਜਾ ਸਕਦਾ, ਕਿਉਂਕਿ ਕਿਹਾ ਜਾ ਰਿਹਾ ਅਧਿਕਾਰੀਆਂ ਵੱਲੋਂ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ। ਸਰ, ਕਿਸ ਤਰੀਕੇ ਦੇ ਨਾਲ ਜਿਹੜੀ ਅੱਜ ਬੈਠਕ ਆ ਔਰ ਕਿਸ ਤਰੀਕੇ ਦਾ ਜਿਹੜਾ ਐਲਾਨ ਆ ਤੁਹਾਡੇ ਵੱਲੋਂ ਅੱਜ ਕੀਤਾ ਜਾ ਰਿਹਾ?
ਹਜੇ ਤੱਕ ਐਲਾਨ ਤਾਂ ਕੋਈ ਨਹੀਂ, ਐਲਾਨ ਤਾਂ ਮੀਟਿੰਗ ਤੋਂ ਬਾਅਦ ਹੀ ਕੀਤਾ ਜਾਊਗਾ ਕਿ ਸਾਡਾ ਲਾਈਨ ਆਫ ਐਕਸ਼ਨ ਅਗਲਾ ਕੀ ਹੈ।
ਜੀ
ਪਰ ਹਜੇ ਸਾਡੀ ਮੀਟਿੰਗ ਸ਼ੁਰੂ ਹੋਣ ਵਾਲੀ ਹੈ। ਰੈਵਨਿਊ ਅਫਸਰ ਐਸੋਸੀਏਸ਼ਨ ਹੈ ਇੱਕ ਪਾਸ, ਨਾਲ ਹੈਗੀਆਂ ਭਰਾਤਰੀ ਜਥੇਬੰਦੀਆਂ ਨੇ, ਇੱਕ ਰੈਵਨਿਊ ਕਾਨੂੰਗੋ ਯੂਨੀਅਨ ਹੈਗੀ ਹੈ, ਡੀਸੀ ਆਫਿਸ ਇੰਪਲਾਈਜ਼ ਯੂਨੀਅਨ, ਪੰਜਾਬ ਪਟਵਾਰ ਯੂਨੀਅਨ। ਉਹ ਸਾਰੇ ਜਿਵੇਂ ਵੀ ਮੈਂਬਰ ਸਾਰੇ ਸਲਾਹ ਦੇਣਗੇ, ਉਸ ਤਰੀਕੇ ਨਾਲ ਅਸੀਂ ਅਗਲਾ ਲਾਈਨ ਆਫ ਐਕਸ਼ਨ ਦੱਸਾਂਗੇ।
ਸਰ, ਕਿਹਾ ਵੀ ਜਾ ਰਿਹਾ ਕਿ ਕੁਝ ਜਥੇਬੰਦੀਆਂ ਜਿਸ ਤਰੀਕੇ ਦੇ ਨਾਲ ਡੀਸੀ ਦਫ਼ਤਰ ਦੇ ਜਿਹੜੇ EMPLOYEE ਹੈਗੀ ਆ, ਉਹਨਾਂ ਦੇ ਵੱਲੋਂ ਜਿਹੜੀ ਆਪਣੀ ਹੜਤਾਲ ਵਾਪਸ ਲੈ ਲਈ ਗਈ।
ਨਹੀਂ, ਇਹੋ ਜਿਹਾ ਕੁਝ ਨਹੀਂ, ਤਾਂ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।
ਜੀ।
ਉਹ ਆ ਰਹੇ ਹੁਣੇ, ਮੀਟਿੰਗ ਕਰਨੀ ਹੈ, ਅਸੀਂ ਉਸ ਤੋਂ ਬਾਅਦ ਚ ਡਿਸੀਜਨ ਲੈਣਾ ਉਹਨਾਂ ਨੇ। ਉਹਨਾਂ ਨੇ ਹਜੇ ਹੜਤਾਲ ਕੀਤੀ ਵੀ ਨਹੀਂ ਆ। ਜੇ ਕੀਤੀ ਹੁੰਦੀ ਤਾਂ ਹੀ ਵਾਪਸ ਲੈਂਦੇ ਨਾ। ਅਜੇ ਉਹਨਾਂ ਨੇ ਹੜਤਾਲ ਕੀਤੀ ਵੀ ਨਹੀਂ ਆ। ਫਿਲਹਾਲ ਉਹ ਸਾਡੇ ਨਾਲ ਸਲਾਹ ਮਸ਼ਵਰਾ ਕਰਨ ਆਏ।
ਸਰ, ਕਾਰਨ ਕੀ ਰਹੇ ਨੇ? ਕਿਉਂਕਿ ਆਮ ਤੌਰ ਤੇ ਲੋਕ ਵੀ ਕਿਤੇ ਨਾ ਕਿਤੇ ਖੱਜਲ ਖੁਆਰ ਹੋ ਰਹੇ ਨੇ।
ਅਹ ਅਸੀਂ ਤਾਂ ਲਗਾਤਾਰ ਆਪਣਾ ਕੰਮ ਰੋਜ਼ ਦਫ਼ਤਰਾਂ 'ਚ ਜਾ ਕੇ ਕਰਦੇ ਹਾਂ, ਜਾ ਕੇ ਬੈਠ ਕੇ ਕਰਦੇ ਹਾਂ, ਇਹ ਸਮਝ ਕੇ ਕਿ ਸਾਡਾ ਆਪਣਾ ਕੰਮ ਹੈ, ਸਾਡੇ ਆਪਣੇ ਦਫ਼ਤਰ ਆ, ਅਸੀਂ ਸਰਕਾਰ ਦਾ ਹਿੱਸਾ ਹਾਂ ਔਰ ਸਰਕਾਰ ਦੇ ਹੱਥ ਪੈਰ ਅੰਗ ਅਸੀਂ ਸਾਰੇ ਹਾਂ, ਮੂੰਹ ਮੱਥਾ ਸਰਕਾਰ ਦਾ ਅਸੀਂ ਹੋਈ ਹਾਂ ਕਿ ਸਰਕਾਰ ਜਿਹੜੀਆਂ ਪਾਲਿਸੀ ਬਣਾਉਂਦੀ ਆ, ਪਾਲਿਸੀਜ਼ ਬਣਾਉਂਦੀ ਹੈ, ਉਹਨੂੰ ਅਸੀਂ ਇੰਪਲੀਮੈਂਟ ਕਰਦੇ ਹਾਂ, ਉਹਦੇ ਮੁਤਾਬਕ ਕੰਮ ਕਰਦੇ ਹਾਂ, ਲੋਕਾਂ ਨੂੰ ਜਸਟਿਸ ਦੇਈਦਾ, ਸਰਵਿਸ ਡਿਲੀਵਰੀ ਦੇਈਦੀ ਆ। ਪਰ ਜੇ ਕੋਈ ਇੱਕ ਡਿਪਾਰਟਮੈਂਟ ਆਪਣੀ ਧੌਂਸ ਬਣਾਉਣ ਲਈ ਜਾਂ ਆਪਣੀ ਕੋਈ ਕਿਸੇ ਤਰ੍ਹਾਂ ਦੇ ਨਿੱਜੀ ਕਿੜਾਂ ਕੱਢਣ ਲਈ ਸਾਡੇ ਅਫਸਰਾਂ ਦੇ ਨਾਲ ਆ ਕੇ ਉਹਨਾਂ ਦੇ ਦਫ਼ਤਰਾਂ 'ਚ ਛਾਪਾਮਾਰੀ ਕਰਦੇ ਆ ਔਰ ਇੱਕ ਮਾਹੌਲ ਜਿਹੜਾ ਬਹੁਤ ਹੋਰ ਹੀ ਤਰ੍ਹਾਂ ਦਾ ਬਣਾ ਦਿੱਤਾ ਜਾਂਦਾ, ਤਾਂ ਉਹਦੇ ਅਗੇਂਸਟ ਅਸੀਂ ਖੜੇ ਹਾਂ ਅੱਜ।
ਪਰ ਸਰ, ਕਿਤੇ ਨਾ ਕਿਤੇ ਜ਼ਿਕਰ ਤਾਂ ਆਇਆ, ਕਿਤੇ ਨਾ ਕਿਤੇ ਉਹਨਾਂ ਨੇ ਜਿਹੜਾ ਮਾਮਲਾ ਦਰਜ ਕੀਤਾ, ਲੱਗਦਾ ਉਸ ਮਾਮਲੇ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਜਾਂਚ ਦੀ ਮੰਗ ਕੀਤੀ ਹੈ, ਤੁਸੀਂ ਕਿਹਾ ਕਿ ਅਸੀਂ ਪਹਿਲਾਂ ਤੋਂ ਹੀ ਜਿਹੜੀ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਸੀ, ਪਰ ਮਾਮਲਾ ਦਰਜ ਹੋਇਆ, ਉਸੇ ਆਧਾਰ ਤੇ ਕਾਰਵਾਈ ਹੋਈ।
ਮੇਰੇ ਘਰ ਚੋਰੀ ਹੋਈ, ਮੈਂ ਕੰਪਲੇਨੈਂਟ ਬਣ ਗਿਆ ਕਿ ਮੇਰੇ ਘਰ ਚੋਰੀ ਹੋਈ। ਤਹਿਸੀਲ ਦਫ਼ਤਰ ਦੇ ਨਾਲ, ਰਜਿਸਟਰਾਰ ਦਫ਼ਤਰ ਦੇ ਨਾਲ ਫਰਾਡ ਕਰ ਗਿਆ ਬੰਦਾ ਕੋਈ ਔਰ ਤਹਿਸੀਲਦਾਰ ਨੇ ਉਹਦੇ ਖਿਲਾਫ ਸ਼ਿਕਾਇਤ ਦੇ ਦਿੱਤੀ ਕਿ ਮੇਰੇ ਦਫ਼ਤਰ 'ਚ ਫਲਾਣਾ ਬੰਦਾ ਫਰਾਡ ਕਰ ਗਿਆ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਬਜਾਏ ਉਹਦੇ ਤੇ ਕਾਰਵਾਈ ਕਰਨ ਦੇ ਸਿੱਧਾ ਤਹਿਸੀਲਦਾਰ ਹੀ ਵਿੱਚ ਰੰਗ ਲਿਆ, ਕੰਪਲੇਨੈਂਟ ਹੀ ਜਿਹਦੇ ਨਾਲ ਫਰਾਡ ਹੋਇਆ ਉਹਨੂੰ ਹੀ ਦੋਸ਼ੀ ਬਣਾ ਲਿਆ। ਮਤਲਬ ਇਸ ਦਿਸ ਦਾ ਵੇ ਇਹ ਕੋਈ ਕੰਮ ਕਰਨ ਦਾ ਤਰੀਕਾ ਨਹੀਂ ਹੈ। ਸੋ ਇਹਨਾਂ ਚੀਜ਼ਾਂ ਨੂੰ ਜੇ ਜੇ ਅਸੀਂ ਕੁਝ ਸੁਧਾਰ ਕਰਨਾ ਚਾਹੁੰਦੇ ਹਾਂ ਤੇ ਆਪਣੇ ਆਪ 'ਚ ਹੀ ਜਿਹੜੇ ਡਿਪਾਰਟਮੈਂਟ ਹੈਗੇ ਉਹਨਾਂ ਨੂੰ ਵੀ ਸੁਧਰਨਾ ਪਏਗਾ।
ਹੁਣ ਸਰ ਅਗਲਾ ਐਕਸ਼ਨ ਪਲਾਨ ਕੀ ਹੈ, ਕਿਸ ਤਰੀਕੇ ਦੇ ਨਾਲ ਮੀਟਿੰਗ ਦੇ ਵਿੱਚ ਕਿਹੜੇ ਕਿਹੜੇ?
ਰਜਿੰਦਰ ਰਜਿੰਦਰ ਇਹ ਸਵਾਲ ਜ਼ਰੂਰ ਕਰੋ ਕਿ ਜੋ ਹੜਤਾਲ ਕੀਤੀ ਗਈ ਹੈ, ਕਿ ਅੱਜ ਦੀ ਫਿਲਹਾਲ ਹੜਤਾਲ ਹੈ, ਕਿੰਨੇ ਦਿਨ ਦੀ ਹੜਤਾਲ ਦਾ ਐਲਾਨ ਹੈ? ਅੱਜ ਪੰਜਾਬ ਭਰ ਦੇ ਤਹਿਸੀਲਾਂ ਦੇ ਵਿੱਚ ਕੰਮਕਾਜ ਠੱਪ ਹੈ।
ਸੁਧਾਰ ਜ਼ਰੂਰ ਹੋਣੇ ਚਾਹੀਦੇ ਆ, ਰਿਫਾਰਮਸ ਆਉਣੀਆਂ ਚਾਹੀਦੀਆਂ ਸਿਸਟਮ ਦੇ ਵਿੱਚ, ਨਾ ਕੇਵਲ ਸਾਡੇ ਡਿਪਾਰਟਮੈਂਟ ਦੇ ਵਿੱਚ, ਜਿਹੜੇ ਦੂਸਰੇ ਡਿਪਾਰਟਮੈਂਟ ਆ ਉਹਨਾਂ ਦੇ ਵਿੱਚ ਵੀ ਹੋਣੇ ਚਾਹੀਦੇ।
ਸਰ, ਇੱਕ ਹੋਰ ਹੈ, ਇਹ ਪੰਜਾਬ ਭਰ ਦੀਆਂ ਤਹਿਸੀਲਾਂ ਦੇ ਵਿੱਚ ਹੜਤਾਲ ਹੈ, ਕਿੰਨੇ ਦਿਨ ਦੀ ਹੜਤਾਲ ਰਹੇਗੀ? ਅੱਜ ਦੀ ਹੜਤਾਲ ਹੈ?
ਫਿਲਹਾਲ ਅੱਜ ਇੱਕ ਦਿਨ ਦਾ ਸਾਡਾ ਹੈਗਾ ਸਮੂਹਿਕ ਛੁੱਟੀ ਦਾ ਐਲਾਨ ਆ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ। ਦੁਪਹਿਰ ਤੋਂ ਬਾਅਦ ਜੋ ਵੀ ਸਾਡਾ ਨੈਕਸਟ ਲਾਈਨ ਆਫ ਐਕਸ਼ਨ ਹੋਊਗਾ, ਉਹ ਅਸੀਂ ਦੱਸਾਂਗੇ।
ਤਾਂ ਸਾਫ਼ ਤੌਰ ਤੇ ਦੁਪਹਿਰ ਤੋਂ ਬਾਅਦ ਜਿਹੜਾ ਫੈਸਲਾ ਲਿਆ ਜਾਵੇਗਾ।
ਜੀ
ਫਿਲਹਾਲ ਇੱਕ ਦਿਨ ਦੀ ਜਿਹੜੀ ਹੜਤਾਲ ਹੈ ਉਹ ਕੀਤੀ ਗਈ ਆ।
ਠੀਕ ਹੈ ਰਜਿੰਦਰ, ਪੂਰੀ ਜਾਣਕਾਰੀ ਲਈ, ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ।
ਰੈਵਨਿਊ ਅਫਸਰ ਨੇ।
ਤਾਂ ਪੰਜਾਬ ਭਰ ਦੇ ਵਿੱਚ ਅੱਜ ਦੀ ਦਰਅਸਲ ਹੜਤਾਲ ਦਾ ਜੋ ਕਿ ਐਲਾਨ ਕੀਤਾ ਗਿਆ, ਯਾਨੀ ਕਿ ਅੱਜ ਜੇਕਰ ਤੁਸੀਂ ਤਹਿਸੀਲਾਂ ਦੇ ਵਿੱਚ ਆਪਣਾ ਕੰਮ ਕਰਵਾਉਣ ਦੇ ਲਈ ਜਾਂਦੇ ਹੋ, ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਵੇਗਾ। ਅਗਲੀ ਕੀ ਰਣਨੀਤੀ ਹੋਵੇਗੀ, ਕੀ ਅੱਗੇ ਵੀ ਹੜਤਾਲ ਜਾਰੀ ਰਹੇਗੀ, ਦੁਪਹਿਰ ਤੋਂ ਬਾਅਦ ਚ ਇਹ ਜਾਣਕਾਰੀ ਇਸ ਮੀਟਿੰਗ ਤੋਂ ਬਾਅਦ ਚ ਜਿਹੜੀ ਕਿ ਸਾਂਝੀ ਕੀਤੀ ਜਾਵੇਗੀ।